ਪ੍ਰੇਮ, ਮੈਂ ਪਹਿਲਾਂ ਜ਼ਿਕਰ ਕੀਤਾ ਵੀ ਪ੍ਰੇਮ ਹੋਣਾ ਦਾ, ਉਦੋਂ ਵੱਡੇ ਕੱਦਾਂ ਵਾਲੇ ਜਾਫੀ, ਜਦੋਂ ਵੱਡੇ ਕੱਦਾਂ ਵਾਲੇ ਜਾਫੀ ਜਦੋਂ ਪਿੰਦਰ ਆ ਜਾਂਦਾ ਸੀ ਤੇ ਹੋਰ ਵੀ ਚਾਰ ਚੰਨ ਲੱਗ ਜਾਂਦੇ ਸਨ, ਤੇ ਗੋਲਡੀ ਦਾ ਕੱਦ ਛੋਟਾ ਹੁੰਦਾ। ਔਰ ਸਮੇਂ ਦੀਆਂ ਗੱਲਾਂ। ਸਰਾਮਾ ਵਾਲਾ ਸੁਖਵੀਰ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਇੱਕ ਟੂਰਨਾਮੈਂਟ ਦੇ ਵਿੱਚ ਇਕਹੱਤਰ ਕਬੱਡੀਆਂ ਪਾਉਣ ਦਾ ਰਿਕਾਰਡ ਹੈ। ਸਰੀ ਗੁਰੂ ਘਰ ਦਾ ਟੂਰਨਾਮੈਂਟ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ ਔਰ ਦਿਲਬਾਗ ਸਿੰਘ ਦੇ ਪੁੱਤਰ ਦਾ ਰਿਕਾਰਡ ਹੈ ਮੇਰੇ ਮਿੱਤਰੋ। ਇਹਦੇ ਰਿਕਾਰਡ ਬੋਲਦੇ, ਇੱਕ ਵਾਰੀ ਤਾੜੀਆਂ ਹੀ ਜ਼ੋਰਦਾਰ ਮਾਰ ਦਿਓ। ਪੰਜਾਬ ਯੂਨਾਈਟਿਡ ਫੈਡਰੇਸ਼ਨ ਦੇ ਲਈ ਅਹਿਮ ਰੋਲ ਹੈ ਸਰਾਮਾ ਵਾਲੇ ਸੁਖਵੀਰ ਦਾ। ਡੀਏਵੀ ਕਾਲਜ ਬਠਿੰਡਾ ਦੇ ਲਈ ਫੰਤ ਖੇਡਿਆ ਦੁਗਾਲ ਵਾਲੇ ਬਿੱਟੂ ਹੋਣਾ ਦੇ ਨਾਲ। ਫੰਤ ਜੀ ਆ ਜਿਓ, ਤੁਹਾਡਾ ਵੀ ਸਨਮਾਨ ਜਿਹੜਾ ਵੱਡੇ ਪੱਧਰ ਤੇ ਕੀਤਾ ਜਾਣਾ ਹੈ। ਆ ਕਹਿੰਦੇ ਮਦਨ ਲਾਲ ਡਡਵਿੰਡੀ ਦਾ ਚੰਡਿਆ ਹੋਇਆ ਦੁਨੀਆ ਦਾ ਮਹਾਨ Kabaddi ਖਿਡਾਰੀ ਹੈ ਔਰ ਇਹ ਪੰਜਾਬ ਯੂਨਾਈਟਿਡ ਫੈਡਰੇਸ਼ਨ ਦੇ ਵਿੱਚ ਵੀ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ।